ਸਰਹੰਦ ਦੀ ਇੱਟ ਨਾਲ ਇੱਟ ਖੜਕੇਗੀ, ਖਾਲਸਾ ਪੰਥ ਦੀ ਜੈ ਜੈਕਾਰ ਹੋਵੇਗੀ। ਗੁਰੂ ਜੀ ਦਾ ਦੀਨੇ ਪਿੰਡ ਜਾਣਾ। ਗੁਰੂ ਗੋਬਿੰਦ ਸਿੰਘ ਜੀ ਰਾਏ ਕਲਾਂ ਤੋਂ ਵਿਦਾ ਲੈ ਕੇ ਤੁਰ ਪਏ। ਅੱਗੇ ਦੀਨਾ ਪਿੰਡ ਜਾ ਪਹੁੰਚੇ। ਇੱਥੇ ਤਿੰਨਾਂ ਚੌਧਰੀ ਭਰਾਵਾਂ ਸਮੀਰ, ਲਖਬੀਰ, ਤਖ਼ਤਮੱਲ ਨੇ ਸਤਿਗੁਰੂ ਜੀ ਦਾ ਸਵਾਗਤ ਕੀਤਾ। ਉਹਨਾਂ ਨੇ ਆਪਣੇ ਚੁਬਾਰੇ ਵਿੱਚ ਗੁਰੂ ਜੀ ਦੇ ਰਹਿਣ ਦਾ ਬੰਦੋਬਸਤ ਕੀਤਾ। ਗੁਰੂ ਜੀ ਦੇ ਦੀਨੇ ਪਿੰਡ ਆਉਣ ਦਾ ਜਿਉਂ-ਜਿਉਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ, ਸਿੱਖ ਸੰਗਤਾਂ ਦਰਸ਼ਨਾਂ ਨੂੰ ਆਉਣ ਲੱਗ ਪਈਆਂ। ਸਰਹੰਦ ਦੇ ਨਵਾਬ ਨੂੰ ਵੀ ਪਤਾ ਲੱਗ ਗਿਆ ਕਿ ਗੁਰੂ ਜੀ ਦੀਨੇ ਠਹਿਰੇ ਹਨ। ਨਵਾਬ ਨੇ ਚੌਧਰੀ ਸਮੀਰ ਦੇ ਨਾਮ ਹੁਕਮ ਘੱਲਿਆ ਕਿ ਸਤਿਗੁਰੂ ਜੀ ਨੂੰ ਗ੍ਰਿਫ਼ਤਾਰ ਕਰਕੇ ਹਾਜ਼ਰ ਕੀਤਾ ਜਾਵੇ। ਪਰ ਤਿੰਨੇ ਚੌਧਰੀ ਭਰਾ ਪੱਕੇ ਰਹੇ। ਉਹਨਾਂ ਨੇ ਨਵਾਬ ਨੂੰ ਇਉਂ ਮੈਸੇਜ ਭੇਜਿਆ, ਅਸੀਂ ਆਪਣੇ ਦੀਨ ਪੈਗੰਬਰ ਗੁਰੂ ਜੀ ਦੀ ਸੇਵਾ ਕਰਦੇ ਹਾਂ। ਇਹ ਪਾਪ ਨਹੀਂ ਹੋ ਸਕਦਾ, ਇਹ ਜੁਰਮ ਨਹੀਂ ਹੋ ਸਕਦਾ। ਬੇਸ਼ੱਕ ਜਾਨ ਚਲੀ ਜਾਵੇ, ਅਸੀਂ ਆਪਣੇ ਗੁਰੂ ਪਿਤਾ ਨੂੰ ਤੁਹਾਡੇ ਹਵਾਲੇ ਕਰਨ ਨੂੰ ਤਿਆਰ ਨਹੀਂ ਹਾਂ। ਇਹ ਚਿੱਠੀ ਦੇ ਕੇ ਉਹਨਾਂ ਨੇ ਸਰਕਾਰੀ ਆਦਮੀ ਨੂੰ ਤੋਰ ਦਿੱਤਾ ਤੇ ਮਗਰ ਹੀ ਆਪਣਾ ਸਿਆਣਾ ਤੇ ਇਤਬਾਰੀ ਬੰਦਾ ਸਰਹੰਦ ਨੂੰ ਭੇਜਿਆ। ਉਸ ਨੂੰ ਕਿਹਾ ਗਿਆ ਕਿ ਖ਼ਬਰਦਾਰ ਹੋ ਕੇ ਸੂਹ ਰੱਖਣੀ ਹੈ ਕਿ ਨਵਾਬ ਦਾ ਇਰਾਦਾ ਕੀ ਹੈ। ਇਸ ਆਦਮੀ ਨੇ ਸੁਨੇਹਾ ਭੇਜਿਆ ਕਿ ਨਵਾਬ ਵੱਲੋਂ ਫ਼ੌਜ ਨੂੰ ਤਿਆਰੀ ਦਾ ਹੁਕਮ ਦਿੱਤਾ, ਪਰ ਕੂਚ ਕਰਨ ਦਾ ਨਹੀਂ ਦਿੱਤਾ ਗਿਆ। ਗੁਰੂ ਜੀ ਕਾਫ਼ੀ ਸਮਾਂ ਦੀਨੇ ਪਿੰਡ ਰਹੇ। ਇੱਥੇ ਬਹੁਤ ਸਾਰੇ ਸਿੱਖ ਸਤਿਗੁਰੂ ਜੀ ਨਾਲ ਆ ਜੁੜੇ। ਕੁਝ ਆਦਮੀ ਗੁਰੂ ਜੀ ਨੇ ਤਨਖ਼ਾਹਦਾਰ ਭਰਤੀ ਕਰ ਲਏ ਤਾਂ ਕਿ ਵੇਲੇ ਕੁਵੇਲੇ ਲਈ ਤਿਆਰ ਰਹੇ। ਜ਼ਫ਼ਰਨਾਮਾ। ਦੀਨੇ ਪਿੰਡ ਨਿਵਾਸ ਸਮੇਂ ਹੀ ਗੁਰੂ ਗੋਬਿੰਦ ਸਿੰਘ ਨੇ ਔਰੰਗਜ਼ੇਬ ਨੂੰ ਜ਼ਫ਼ਰਨਾਮਾ ਅਰਥਾਤ ਫ਼ਤਿਹ ਦੀ ਚਿੱਠੀ ਲਿਖੀ। ਔਰੰਗਜ਼ੇਬ ਦੀਆਂ ਦੋਨੋਂ ਚਿੱਠੀਆਂ ਅਨੰਦਪੁਰ ਦੇ ਘੇਰੇ ਸਮੇਂ ਆਈਆਂ ਸਨ। ਉਹਨਾਂ ਵਿੱਚ ਔਰੰਗਜ਼ੇਬ ਨੇ ਕਿਹਾ ਸੀ ਕਿ ਸਾਨੂੰ ਆ ਕੇ ਮਿਲੇ। ਨਾਲ ਹੀ ਉਸ ਨੇ ਕਸਮਾਂ ਚੁੱਕ ਕੇ ਯਕੀਨ ਦਿਵਾਇਆ ਸੀ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਤੁਹਾਨੂੰ ਕੋਈ ਦੁੱਖ ਨਹੀਂ ਦਿੱਤਾ ਜਾਵੇਗਾ। ਉਹਨਾਂ ਕਸਮਾਂ ਕੌਲ ਕਰਾਰ ਮਗਰੋਂ ਸਭ ਤੋੜ ਦਿੱਤੇ ਗਏ। ਉਹਨਾਂ ਚਿੱਠੀਆਂ ਦਾ ਉੱਤਰ ਦੇਣਾ ਮੌਕਾ ਨਹੀਂ ਸੀ ਬਣਿਆ। ਹੁਣ ਇੱਕ ਹੋਰ ਚਿੱਠੀ ਦੀਨੇ ਪਿੰਡ ਨਿਵਾਸ ਸਮੇਂ ਆਈ ਸੀ। ਇਸ ਵਿੱਚ ਉਹੋ ਪੁਰਾਣਾ ਸੱਦਾ ਸੀ। ਗੁਰੂ ਜੀ ਨੇ ਇਹਨਾਂ ਚਿੱਠੀਆਂ ਦਾ ਜਵਾਬ ਇੱਕ ਵਧੀਆ ਫ਼ਾਰਸੀ ਕਵਿਤਾ ਵਿੱਚ ਲਿਖਿਆ ਸੀ, ਜਿਸ ਦਾ ਨਾਮ ਗੁਰੂ ਜੀ ਨੇ ਜ਼ਫ਼ਰਨਾਮਾ ਅਰਥਾਤ ਜਿੱਤ ਦੀ ਚਿੱਠੀ ਰੱਖਿਆ। ਇਸ ਵਿੱਚ ਆਪ ਜੀ ਨੇ ਔਰੰਗਜ਼ੇਬ ਨੂੰ ਕਿਹਾ, ਮੈਂ ਤੇਰਾ ਇਤਬਾਰ ਨਹੀਂ ਕਰ ਸਕਦਾ। ਜਿਹੜੀਆਂ ਤੈਂ ਖ਼ੁਦਾ ਤੇ ਹਜ਼ਰਤ ਨੂੰ ਸਾਖੀ ਜਾਣ ਕੇ ਖਾਧੀਆਂ ਸਨ, ਉਹ ਸਭ ਤੋੜੀਆਂ ਗਈਆਂ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਖ਼ੁਦਾ ਦਾ ਤੈਨੂੰ ਪਤਾ ਹੀ ਨਹੀਂ, ਹਜ਼ਰਤ ਸਾਹਿਬ ਦਾ ਤੈਨੂੰ ਕੋਈ ਡਰ ਹੈ ਵੀ ਨਹੀਂ। ਤੂੰ ਦਗ਼ੇਬਾਜ਼ ਤੇ ਝੂਠਾ ਨਿਕਲਿਆ ਹੈਂ। ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਹੈਂ, ਮਸ਼ਹੂਰ ਜਰਨੈਲ ਹੈਂ, ਪਰ ਦੀਨ ਈਮਾਨ ਤੇਰੇ ਨੇੜੇ ਨਹੀਂ ਰਹਿ ਗਿਆ। ਤੇਰੇ ਦਿਲ ਵਿੱਚ ਕੁਝ ਹੋਰ ਤੇ ਜ਼ੁਬਾਨ ਕੁਝ ਹੋਰ ਹੈ। ਇਹ ਤਾਂ ਬੇਦੀਨੀ ਦੀ ਅੱਤ ਹੈ। ਤੂੰ ਪਰਜਾ ਬੇਕਿਰਕੀ ਨਾਲ ਲਤਾੜ ਰਿਹਾ ਹੈਂ। ਚੇਤੇ ਰੱਖੀਂ, ਜੇ ਤੂੰ ਖ਼ੁਦਾ ਨੂੰ ਵਿਸਾਰ ਕੇ ਏਦਾਂ ਹੀ ਜ਼ੁਲਮ ਕਰਦਾ ਰਹੇਂਗਾ ਤਾਂ ਉੱਪਰੋਂ ਇੱਕ ਤਲਵਾਰ ਤੇਰੇ 'ਤੇ ਵਰ੍ਹੇਗੀ। ਦੁਖੀਆਂ ਦੀਨਾਂ ਦੀ ਰੱਖਿਆ ਬਾਹੁੜੀ ਕਰਨ ਵਾਲਾ, ਬੇਰਹਿਮੀ ਜ਼ਾਲਮਾਂ ਦਾ ਨਾਸ ਕਰਨ ਵਾਲਾ ਖ਼ੁਦਾ ਤੇਰੀ ਕੀਤੀ ਬਦੀ ਦਾ ਫਲ ਦੇਵੇਗਾ। ਤੂੰ ਆਪਣੇ ਰਾਜ ਦੀ ਜੜ੍ਹ ਵੱਢ ਰਿਹਾ ਹੈਂ। ਤੇਰੀਆਂ ਤੇ ਆਪਣੀਆਂ ਕਸਮਾਂ ਤੋੜ ਕੇ ਤੇਰੇ ਲੱਖਾਂ ਫ਼ੌਜੀ ਮੇਰੇ ਮਗਰ ਪੈ ਗਏ। ਮੇਰੇ 40 ਸਿੰਘਾਂ ਨੇ ਤੇਰੇ ਲੱਖਾਂ ਫ਼ੌਜੀਆਂ ਦਾ ਕੱਚੀਆਂ ਕੰਧਾਂ ਪਿੱਛੇ ਡਟ ਕੇ ਟਾਕਰਾ ਕੀਤਾ।
ਮੈਂ ਉਹਨਾਂ ਲੱਖਾਂ ਸਿਪਾਹੀਆਂ ਵਿੱਚੋਂ ਨਿਕਲ ਗਿਆ। ਠੀਕ ਤੇਰੇ ਬੰਦਿਆਂ ਨੇ ਮੇਰੇ ਚਾਰ ਪੁੱਤਰ ਸ਼ਹੀਦ ਕੀਤੇ, ਪਰ ਕੀ ਹੋਇਆ? ਮੇਰਾ ਭੁਜੰਗੀ ਖਾਲਸਾ ਜਿਉਂਦਾ ਹੈ, ਉਹ ਬਦਲਾ ਲਵੇਗਾ। ਦੀਨੇ ਪਿੰਡ ਤੋਂ ਚਾਲੇ ਪਾਉਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਤ ਦੀ ਚਿੱਠੀ ਭਾਈ ਦਇਆ ਤੇ ਭਾਈ ਧਰਮ ਸਿੰਘ ਦੇ ਹਵਾਲੇ ਕੀਤੀ। ਉਹਨਾਂ ਨੇ ਅਹਿਮਦ ਨਗਰ ਪੁੱਜ ਕੇ ਇਹ ਚਿੱਠੀ ਔਰੰਗਜ਼ੇਬ ਨੂੰ ਦਿੱਤੀ। ਚਿੱਠੀ ਪੜ੍ਹ ਕੇ ਔਰੰਗਜ਼ੇਬ ਦਾ ਦਿਲ ਹਿੱਲ ਗਿਆ। ਉਸ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਸਹੀ ਸਲਾਮਤ ਜਾਣ ਦੀ ਖੁੱਲ੍ਹ ਤੇ ਫਰਮਾਨ ਦੇ ਦਿੱਤਾ ਗਿਆ। ਨਾਲ ਹੀ ਉਸ ਨੇ ਆਪਣੇ ਅਹਿਲਕਾਰਾਂ ਤੇ ਤਾਬੇਦਾਰਾਂ ਦੇ ਨਾਮ ਹੁਕਮ ਭੇਜਿਆ ਕਿ ਗੁਰੂ ਜੀ ਨਾਲ ਕੋਈ ਲੜਾਈ ਨਾ ਕਰੋ। ਉਹ ਜਿੱਥੇ ਚਾਹੁਣ ਉੱਥੇ ਜਾਣ, ਜਿੱਥੇ ਮਰਜ਼ੀ ਰਹਿਣ। ਪਰ ਇਹ ਹੁਕਮ ਪਹੁੰਚਣ ਤੋਂ ਪਹਿਲਾਂ ਹੀ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਗੁਰੂ ਜੀ 'ਤੇ ਹਮਲਾ ਕਰ ਦਿੱਤਾ। ਇਹ ਅਫ਼ਵਾਹ ਪੱਕੀ ਸੀ ਕਿ ਵਜ਼ੀਰ ਖਾਂ ਫ਼ੌਜ ਲੈ ਕੇ ਗੁਰੂ ਸਾਹਿਬਾਨ ਜੀ ਦੇ ਮਗਰ ਆ ਰਿਹਾ ਸੀ। ਧੰਨ ਧੰਨ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਚਿਆ ਕਿ ਵਸੋਂ ਦੇ ਨੇੜੇ ਲੜਾਈ ਹੋਈ ਤਾਂ ਲੋਕਾਂ ਦਾ ਨੁਕਸਾਨ ਹੋਵੇਗਾ। ਇਸ ਲਈ ਉਸ ਨੇ ਜੰਗਲ ਵੱਲ ਕਿਸੇ ਢੁਕਵੀਂ ਥਾਂ 'ਤੇ ਲੜਾਈ ਕਰਨ ਦਾ ਫ਼ੈਸਲਾ ਕੀਤਾ। ਗੁਰੂ ਸਾਹਿਬ ਜੀ ਨੇ ਦੀਨੇ ਪਿੰਡ ਤੋਂ ਤੁਰ ਪਏ। ਆਪ ਜੀ ਦੇ ਨਾਲ ਇੱਥੇ ਚੋਖੇ ਸਿੰਘ ਸੂਰਮੇ ਸਨ, ਜੋ ਹਰ ਕੁਰਬਾਨੀ ਕਰਨ ਲਈ ਤਿਆਰ ਸਨ। ਕਾਫ਼ੀ ਬਹਾਦਰੀ ਸਿਪਾਹੀ ਆਪ ਜੀ ਨੇ ਤਨਖ਼ਾਹ 'ਤੇ ਭਰਤੀ ਕਰ ਲਏ ਸਨ। ਹੋਰ ਵੀ ਸਮਾਨ, ਸਿੱਕਾ ਸਭ ਇਕੱਠਾ ਕੀਤਾ ਹੋਇਆ ਸੀ। ਜਲਾਲ ਭਗਤ ਆਦਿ ਪਿੰਡਾਂ ਵਿੱਚ ਹੁੰਦੇ ਹੋਏ ਗੁਰੂ ਜੀ ਕੋਟਕਪੂਰਾ ਪਹੁੰਚੇ। ਇਹ ਥਾਂ ਇੱਕ ਢਾਬ ਦੇ ਵਿਚਕਾਰ ਉੱਤੇ ਥੜ੍ਹੇ ਉੱਤੇ ਸੀ। ਇਹ ਮੁਗ਼ਲਾਂ ਨਾਲ ਯੁੱਧ ਕਰਨ ਲਈ ਬਹੁਤ ਢੁਕਵੀਂ ਸੀ। ਗੁਰੂ ਸਾਹਿਬ ਜੀ ਨੇ ਇਸ ਦੇ ਮਾਲਕ ਕਪੂਰੇ ਨੂੰ ਕਿਹਾ ਸੀ ਕਿ ਸਾਨੂੰ ਇਸ ਗੜ੍ਹੀ ਵਿੱਚ ਮੋਰਚੇ ਲਾ ਕੇ ਵੈਰੀ ਨਾਲ ਦੋ ਹੱਥ ਕਰਨ ਦਿਓ, ਪਰ ਕਪੂਰਾ ਡਰਦਾ ਸੀ, ਉਸ ਨੇ ਨਾਂਹ ਕਰ ਦਿੱਤੀ। ਗੁਰੂ ਜੀ ਉੱਥੋਂ ਅਗਾਂਹ ਤੁਰ ਪਏ। ਕੁਝ ਸਮਾਂ ਬਾਅਦ ਆਪ ਜੀ ਪਿੰਡ ਢਿਲਵਾਂ ਕਲਾਂ ਪਹੁੰਚ ਗਏ। ਉੱਥੇ ਭਾਈ ਕੌਲ ਜੀ, ਜੋ ਪ੍ਰਿਥਵੀ ਚੰਦ ਦੀ ਔਲਾਦ ਵਿੱਚੋਂ ਚਿੱਟੇ ਬਸਤਰ ਲੈ ਕੇ ਹਾਜ਼ਰ ਹੋਇਆ ਸੀ, ਉਸ ਨੇ ਬਸਤਰ ਬਦਲਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰ ਲਈ। ਢਿਲਵਾਂ ਕਲਾਂ ਤੋਂ ਚੱਲ ਕੇ ਸਤਿਗੁਰੂ ਜੀ ਜੈਤੋ ਪੁੱਜ ਗਏ। ਇੱਥੇ ਆ ਕੇ ਖ਼ਬਰ ਮਿਲੀ ਕਿ ਸਰਹੰਦ ਦਾ ਨਵਾਬ ਵਜ਼ੀਰ ਖਾਂ ਫ਼ੌਜ ਲੈ ਕੇ 4-5 ਦਿਨਾਂ ਵਿੱਚ ਪਹੁੰਚ ਜਾਏਗਾ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਖਿਦਰਾਣਾ ਵੱਲ ਚੱਲ ਪਏ। ਆਪ ਜੀ ਦਾ ਇਰਾਦਾ ਸੀ ਕਿ ਵਜ਼ੀਰ ਖਾਂ ਨਾਲ ਖਿਦਰਾਣੇ ਦੀ ਢਾਬ 'ਤੇ ਯੁੱਧ ਕੀਤਾ ਜਾਵੇ। ਗੁਰੂ ਸਾਹਿਬ ਜੀ ਹਾਲੇ ਰਾਮਿਆਣੇ ਤੇ ਖਿਦਰਾਣੇ ਦੇ ਵਿਚਕਾਰ ਸਨ ਕਿ ਮਾਝੇ ਦੇ ਸਿੱਖਾਂ ਦਾ ਜੱਥਾ ਆਣ ਪੁੱਜਾ। ਇਸ ਜੱਥੇ ਵਿੱਚ ਉਹ ਸਿੰਘ ਸਨ ਜਿਹੜੇ ਮਾਲਵਾ, ਦੁਆਬਾ ਆਦਿਕ ਇਲਾਕਿਆਂ ਦੇ ਸੈਂਕੜੇ ਹੋਰਨਾਂ ਸਿੰਘਾਂ ਵਾਂਗ ਅਨੰਦਪੁਰ ਦੀ ਜੰਗ ਦੇ ਅਖ਼ੀਰਲੇ ਦਿਨਾਂ ਵਿੱਚ ਸਤਿਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ। ਜਦੋਂ ਮਾਝੇ ਦੇ ਇਲਾਕੇ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੇ ਗੁਰਾਂ ਜੀ 'ਤੇ ਆਏ ਕਸ਼ਟਾਂ ਦਾ ਪਤਾ ਲੱਗਿਆ ਤਾਂ ਸਾਰਿਆਂ ਨੇ ਬੇਦਾਵਾ ਲਿਖਣ ਵਾਲਿਆਂ ਨੂੰ ਫਟਕਾਰਾਂ ਪਾਈਆਂ। ਇਹਨਾਂ ਸਿੰਘਾਂ ਦੇ ਪਰਿਵਾਰ ਵਾਲਿਆਂ ਨੇ ਇਹਨਾਂ ਸਿੰਘਾਂ ਨੂੰ ਬਹੁਤ ਲਾਹਨਤਾਂ ਪਾਈਆਂ। ਮੁਕਤਸਰ ਦੀ ਜੰਗ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੇਦਾਵਾ ਲਿਖ ਕੇ ਦੇਣ ਦਾ ਤੇ ਆਪਣੀ ਕਮਜ਼ੋਰੀ ਦਾ ਇਹਨਾਂ ਸਿੱਖਾਂ ਨੂੰ ਬਹੁਤ ਪਛਤਾਵਾ ਹੋਇਆ ਸੀ। ਇਹਨਾਂ ਸਿੰਘਾਂ ਨੇ ਅਖ਼ੀਰਲੇ ਸਾਹ ਤੱਕ ਗੁਰੂ ਜੀ ਦੀ ਸੇਵਾ ਵਿੱਚ ਰਹਿਣ ਤੇ ਸ਼ਹੀਦੀ ਪ੍ਰਾਪਤ ਕਰਨ ਦਾ ਫ਼ੈਸਲਾ ਕੀਤਾ। ਇਹਨਾਂ ਸਾਰੇ ਸਿੱਖ ਸੂਰਬੀਰਾਂ ਨੇ ਜੱਥਾ ਬਣਾ ਕੇ ਝਬਾਲ ਦੀ ਮਾਈ ਭਾਗੋ ਜੀ ਤੇ ਸੂਰ ਸਿੰਘ ਭਾਈ ਮਹਾਂ ਸਿੰਘ ਜੀ ਦੀ ਜਥੇਦਾਰੀ ਹੇਠ ਗੁਰੂ ਸਾਹਿਬ ਜੀ ਵੱਲ ਨੂੰ ਤੁਰ ਪਏ। ਪੁੱਛਦੇ ਪੁਛਾਉਂਦੇ ਖਿਦਰਾਣੇ ਨੇੜੇ ਸਤਿਗੁਰੂ ਜੀ ਕੋਲ ਪਹੁੰਚ ਗਏ। ਇੱਥੇ ਹੀ ਖ਼ਬਰ ਮਿਲੀ ਕਿ ਵਜ਼ੀਰ ਖਾਂ ਕੋਈ 2 ਕੁ ਕੋਹ 'ਤੇ ਆ ਰਿਹਾ ਹੈ। ਗੁਰੂ ਸਾਹਿਬ ਨੇ ਖਿਦਰਾਣੇ ਵੱਲ ਨੂੰ ਚੱਲ ਪਏ ਤੇ ਉੱਥੇ ਪਹੁੰਚ ਕੇ ਢਾਬ 'ਤੇ ਕਬਜ਼ਾ ਕਰ ਲਿਆ। ਸਤਿਗੁਰੂ ਜੀ ਆਪ ਫ਼ੌਜ ਸਮੇਤ ਟਿੱਬੀ 'ਤੇ ਡਟ ਗਏ। ਗੁਰੂ ਸਾਹਿਬ ਜੀ ਨੇ ਵਜ਼ੀਰ ਖਾਨ ਨਾਲ ਯੁੱਧ ਲਈ ਪਹਿਲਾਂ ਹੀ ਇਸ ਥਾਂ ਨੂੰ ਚੁਣਿਆ ਹੋਇਆ ਸੀ। ਮਝੈਲਾਂ ਦੇ ਜਥੇ ਨੇ ਢਾਬ ਦੇ ਚੜ੍ਹਦੇ ਪਾਸੇ ਵੱਲ ਮੋਰਚੇ ਲਾ ਲਏ। ਜਦ ਤੱਕ ਵਜ਼ੀਰ ਖਾਂ ਮੁਗ਼ਲ ਫੌਜਾਂ ਲੈ ਕੇ ਪਹੁੰਚਦਾ, ਦੋਵੇਂ ਧਿਰਾਂ ਆਹਮੋ-ਸਾਹਮਣੇ ਸਨ। ਬਹੁਤ ਘਮਾਸਾਨ ਦਾ ਯੁੱਧ ਹੋਇਆ। ਸਿੱਖ ਸੂਰਬੀਰਾਂ ਨੇ ਹਮੇਸ਼ਾ ਦੀ ਤਰ੍ਹਾਂ ਹੈਰਾਨ ਕਰਨ ਵਾਲਾ ਯੁੱਧ ਕੀਤਾ। ਸਿੰਘ ਬਹੁਤ ਬਹਾਦਰੀ ਨਾਲ ਲੜੇ ਤੇ ਵੈਰੀ ਫੌਜਾਂ ਦੇ ਅੱਗੇ ਆਹੂ ਲਾਹ ਦਿੱਤੇ। ਛੇਤੀ ਹੀ ਮੁਗ਼ਲ ਫੌਜਾਂ ਦੇ ਪੈਰ ਉਖੜ ਗਏ। ਉਹ ਮੈਦਾਨ ਛੱਡ ਕੇ ਭੱਜ ਗਏ। ਇਹ ਮੈਦਾਨ ਗੁਰੂ ਸਾਹਿਬ ਜੀ ਦੇ ਹੱਥ ਰਿਹਾ। ਸ਼ਾਹੀ ਫੌਜਾਂ ਦੇ ਭੱਜ ਜਾਣ ਮਗਰੋਂ ਸਤਿਗੁਰੂ ਜੀ ਜੰਗ ਦੇ ਮੈਦਾਨ ਵਿੱਚ ਗਏ। ਕੁਝ ਦੇਰ ਮਗਰੋਂ ਆਪ ਉਸ ਜਗ੍ਹਾ 'ਤੇ ਪਹੁੰਚੇ, ਜਿੱਥੇ ਸਭ ਤੋਂ ਮੂਹਰੇ ਮਝੈਲਾਂ ਨੇ ਮੋਰਚੇ ਗੱਡੇ ਹੋਏ ਸੀ। ਸਤਿਗੁਰੂ ਜੀ ਨੇ ਦੇਖਿਆ, ਉਹ ਸਭ ਸਿੱਖ ਸੂਰਬੀਰ ਫੱਟੜ ਹੋ ਕੇ ਸ਼ਹੀਦ ਹੋ ਕੇ ਜ਼ਮੀਨ ਉੱਪਰ ਪਏ ਸਨ। ਗੁਰੂ ਜੀ ਨੇ ਵਾਰੋ-ਵਾਰੀ ਸਭ ਸੂਰਬੀਰਾਂ ਦੇ ਮੂੰਹ ਪੂੰਝੇ ਤੇ ਪਿਆਰ ਕੀਤਾ। ਫਿਰ ਸਭ ਨੂੰ ਸਤਿਗੁਰੂ ਜੀ ਨੇ ਵਰ ਦਿੱਤੇ। ਜਦ ਗੁਰੂ ਜੀ ਭਾਈ ਮਹਾਂ ਸਿੰਘ ਜੀ ਪਾਸ ਪਹੁੰਚੇ ਤਾਂ ਆਪ ਜੀ ਨੇ ਦੇਖਿਆ, ਉਹ ਸਹਿਕਦੇ ਸਨ। ਗੁਰੂ ਸਾਹਿਬ ਜੀ ਨੇ ਉਹਨਾਂ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ ਤੇ ਪੂੰਝਿਆ। ਜਦੋਂ ਭਾਈ ਮਹਾਂ ਸਿੰਘ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਆਪਣਾ ਸਿਰ ਦਸ਼ਮੇਸ਼ ਪਿਤਾ ਜੀ ਦੀ ਗੋਦ ਵਿੱਚ ਦੇਖ ਕੇ ਉਹਨਾਂ ਦਾ ਰੋਮ-ਰੋਮ ਆਨੰਦ ਨਾਲ ਭਰ ਗਿਆ। ਸਤਿਗੁਰੂ ਜੀ ਨੇ ਕਿਹਾ, ਮੰਗ ਲਓ ਜੋ ਇਸ ਵੇਲੇ ਮੰਗਣਾ ਹੈ। ਭਾਈ ਮਹਾਂ ਸਿੰਘ ਨੇ ਕਿਹਾ ਕਿ ਸਭ ਮਿਲ ਗਿਆ, ਜਦੋਂ ਮੇਰਾ ਸਿਰ ਮੇਰੇ ਪ੍ਰੀਤਮ, ਮੇਰੇ ਕਲਗੀਧਰ ਪਾਤਸ਼ਾਹ ਦੀ ਗੋਦ ਵਿੱਚ ਟਿਕ ਗਿਆ। ਹਾਂ, ਜੇ ਦਿਆਲ ਹੋਇਓ ਤਾਂ ਜਿਹੜਾ ਬੇਦਾਵਾ ਮੈਂ ਤੇ ਹੋਰ ਸਿੱਖ ਲਿਖ ਕੇ ਦੇ ਕੇ ਆਏ ਸੀ, ਉਹ ਪਾੜ ਦਿਓ, ਟੁੱਟੀ ਗੰਢ ਲਵੋ। ਗੁਰੂ ਸਾਹਿਬ ਜੀ ਨੇ ਧੰਨ ਸਿੱਖੀ, ਧੰਨ ਸਿੱਖੀ ਕਹਿ ਕੇ ਕਰਮ ਕੱਸੇ ਵਿੱਚੋਂ ਬੇਦਾਵੇ ਵਾਲਾ ਕਾਗਜ਼ ਕੱਢ ਕੇ ਛੋਟੇ-ਛੋਟੇ ਟੁਕੜੇ ਕਰਕੇ ਸੁੱਟ ਦਿੱਤਾ। ਇਹ ਦੇਖ ਕੇ ਭਾਈ ਮਹਾਂ ਸਿੰਘ ਜੀ ਦੀ ਆਤਮਾ ਸ਼ਾਂਤ ਹੋਈ। ਉਹਨਾਂ ਨੇ ਲੰਮਾ ਸਾਹ ਲਿਆ ਤੇ ਸੱਚਖੰਡ ਪਹੁੰਚ ਗਏ। ਇਸ ਤੋਂ ਬਾਅਦ ਸਤਿਗੁਰੂ ਜੀ ਮਾਈ ਭਾਗੋ ਜੀ ਪਾਸ ਪਹੁੰਚੇ। ਆਪ ਜੀ ਨੇ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ ਤੇ ਭਾਈ ਮਹਾਂ ਸਿੰਘ ਜੀ ਦੇ ਟੁੱਟੀ ਗੰਢਣ ਦਾ ਸਾਰਾ ਹਾਲ ਦੱਸਿਆ। ਮਾਈ ਭਾਗੋ ਜੀ ਦਾ ਲੂੰ-ਲੂੰ ਖਿੜ ਗਿਆ। ਸਤਿਗੁਰੂ ਜੀ ਨੇ ਪ੍ਰਸੰਨ ਹੋ ਕੇ ਮਾਈ ਭਾਗੋ ਜੀ ਨੂੰ ਨਾਮਦਾਨ ਬਖਸ਼ਿਆ। ਇਸ ਤੋਂ ਮਗਰੋਂ ਮਾਈ ਭਾਗੋ ਜੀ ਅਖੀਰ ਤੱਕ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਰਹੇ। ਸਤਿਗੁਰੂ ਜੀ ਨੇ ਸ਼ਹੀਦਾਂ ਦਾ ਸੰਸਕਾਰ ਕਰਵਾਇਆ। ਉਹਨਾਂ ਨੂੰ ਮੁਕਤੇ ਦਾ ਖਿਤਾਬ ਦਿੱਤਾ। ਯੁੱਧ ਅਸਥਾਨ ਦਾ ਨਾਮ ਮੁਕਤਸਰ ਰੱਖਿਆ। ਇਸ ਜਗ੍ਹਾ 'ਤੇ ਹੁਣ ਪ੍ਰਸਿੱਧ ਗੁਰਦੁਆਰਾ ਮੁਕਤਸਰ ਸਾਹਿਬ ਸ਼ਹੀਦ ਸਥਿਤ ਹੈ। ਮਾਲਵੇ ਦੇ ਪਿੰਡਾਂ ਵਿੱਚ ਜਾਣਾ। ਗੁਰੂ ਗੋਬਿੰਦ ਸਿੰਘ ਜੀ ਮੁਕਤਸਰ ਦੇ ਯੁੱਧ ਤੋਂ ਬਾਅਦ ਅੱਗੇ ਚੱਲ ਪਏ। ਸਤਿਗੁਰੂ ਜੀ ਮਾਲਵੇ ਦੇ ਅਨੇਕਾਂ ਪਿੰਡਾਂ ਵਿੱਚ ਗਏ। ਹਰ ਪਿੰਡ ਵਿੱਚ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ। ਗੁਰੂ ਜੀ ਸਭ ਸੰਗਤਾਂ ਨੂੰ ਰਹਿਮਤਾਂ ਬਖਸ਼ਦੇ, ਉਪਦੇਸ਼ ਦਿੰਦੇ ਸ਼ੱਤੋਆਣਾ ਪੁੱਜੇ। ਗੁਰੂ ਜੀ ਦੇ ਕੁਝ ਮਲਵਈ ਸਿੰਘ ਤਨਖਾਹ 'ਤੇ ਭਰਤੀ ਹੋਏ ਸਨ। ਕੁਝ ਸਮੇਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਸੀ। ਉਹ ਇਸ ਗੱਲ ਦੀ ਚਰਚਾ ਕਰ ਰਹੇ ਸਨ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕੁਝ ਸਮਾਂ ਰੁਕ ਜਾਓ, ਪਰ ਉਹ ਬੇਸਬਰੇ ਹੋ ਗਏ। ਉਹਨਾਂ ਨੇ ਗੁਰੂ ਜੀ ਨੂੰ ਅੱਗੇ ਜਾਣ ਤੋਂ ਰੋਕਿਆ ਤੇ ਜਿੱਦ 'ਤੇ ਅੜ ਗਏ। ਗੁਰੂ ਸਾਹਿਬ ਜੀ ਹੱਸ ਕੇ ਬੋਲੇ, ਦੱਸੋ ਭਾਈ, ਇੱਕ ਪਾਸੇ ਮੈਂ ਤੇ ਇੱਕ ਪਾਸੇ ਮਾਇਆ, ਦੱਸੋ ਕੀ ਚੁਣਦੇ ਹੋ, ਚਾਂਦੀ ਲਵੋ ਕਿ ਸਿੱਖੀ? ਉਹਨਾਂ ਨੇ ਕਿਹਾ, ਸਿੱਖ ਤਾਂ ਅਸੀਂ ਪਹਿਲਾਂ ਹੀ ਹਾਂ।
ਹੁਣ ਸਾਨੂੰ ਧਨ ਬਖ਼ਸ਼ੋ। ਉਸ ਸਮੇਂ ਹੀ ਇੱਕ ਸਿੱਖ ਮੋਹਰਾਂ ਲੈ ਕੇ ਹਾਜ਼ਰ ਹੋਇਆ ਤੇ ਗੁਰੂ ਸਾਹਿਬ ਜੀ ਨੂੰ ਆਣ ਭੇਟਾ ਕੀਤੀਆਂ। ਗੁਰੂ ਸਾਹਿਬ ਜੀ ਨੇ ਸਭ ਤਨਖਾਹੀਆਂ ਨੂੰ ਤਨਖਾਹਾਂ ਦਿੱਤੀਆਂ ਤੇ ਵਿਦਾ ਕੀਤਾ। ਜਦੋਂ ਉਹਨਾਂ ਦੇ ਜਥੇਦਾਰ ਭਾਈ ਦਾਨੇ ਦੀ ਵਾਰੀ ਆਈ ਤਾਂ ਗੁਰੂ ਜੀ ਨੇ ਕਿਹਾ, ਕਿਉਂ ਭਾਈ ਦਾਨਿਆ, ਤੂੰ ਇਹਨਾਂ ਦਾ ਮੋਢੀ ਐਂ, ਦੱਸ ਤੈਨੂੰ ਕਿਸ ਹਿਸਾਬ ਤਨਖਾਹ ਦੇਈਏ? ਅੱਗੋਂ ਦਾਨੇ ਨੇ ਕਿਹਾ, ਗੁਰੂ ਜੀ, ਮੈਨੂੰ ਸਿੱਖੀ ਦਾ ਦਾਨ ਦੇ ਤੇ ਆਪਣੇ ਚਰਨਾਂ ਵਿੱਚ ਬਖ਼ਸ਼ੋ। ਗੁਰੂ ਸਾਹਿਬ ਇਹ ਸੁਣ ਕੇ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਸ਼ਾਬਾਸ਼ ਦਾਨਿਆ, ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਰੱਖ ਲਈ ਹੈ, ਜਿਵੇਂ ਮਹਾਂ ਸਿੰਘ ਤੇ ਉਸ ਦੇ ਸਾਥੀਆਂ ਨੇ ਮਾਝੇ ਦੀ ਸਿੱਖੀ ਦੀ ਜੜ੍ਹ ਰੱਖ ਲਈ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਹੁਣ ਅੰਮ੍ਰਿਤ ਛਕ ਕੇ ਦਾਨ ਸਿੰਘ ਬਣ ਜਾਓ। ਦਾਨੇ ਨੇ ਸਤਿਗੁਰੂ ਜੀ ਦਾ ਹੁਕਮ ਮੰਨਿਆ ਤੇ ਅੰਮ੍ਰਿਤ ਛਕ ਕੇ ਦਾਨ ਤੋਂ ਭਾਈ ਦਾਨ ਸਿੰਘ ਜੀ ਬਣ ਗਿਆ। ਛੱਤੂਆਣੇ ਪਿੰਡ ਵਿੱਚ ਹੀ ਗੁਰੂ ਜੀ ਠਹਿਰ ਗਏ। ਕੋਲ ਹੀ ਇੱਕ ਮੁਸਲਮਾਨ ਫ਼ਕੀਰ ਬ੍ਰਹਮੀ ਸ਼ਾਹ ਰਹਿੰਦਾ ਸੀ। ਉਸ ਦਾ ਅਸਲੀ ਨਾਮ ਸੈਯਦ ਇਬਰਾਹਿਮ ਸ਼ਾਹ ਸੀ। ਉਹ ਫ਼ਕੀਰ ਗੁਰੂ ਜੀ ਦੇ ਦਰਬਾਰ ਹਾਜ਼ਰ ਹੋਇਆ। ਗੁਰੂ ਸਾਹਿਬ ਜੀ ਦੇ ਉਪਦੇਸ਼ ਦਾ ਉਸ ਦੇ ਮਨ ਉੱਪਰ ਅਜਿਹਾ ਅਸਰ ਹੋਇਆ, ਉਸ ਨੇ ਇਸਲਾਮ ਤਿਆਗ ਕੇ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਗੁਰੂ ਸਾਹਿਬ ਜੀ ਨੇ ਉਸ ਦਾ ਨਾਮ ਅਜਮੇਰ ਸਿੰਘ ਰੱਖਿਆ। ਉਹ ਅਖੀਰ ਤੱਕ ਗੁਰੂ ਜੀ ਦੀ ਹਜ਼ੂਰੀ ਵਿੱਚ ਰਿਹਾ। ਗੁਰੂ ਸਾਹਿਬ ਜੀ ਛੱਤਿਆਣਾ ਪਿੰਡ ਤੋਂ ਅੱਗੇ ਤੁਰ ਗਏ। ਭਾਈ ਦਾਨ ਸਿੰਘ ਜੀ ਦੀ ਬੇਨਤੀ ਉਸ ਦੇ ਪਿੰਡ ਵੱਲ ਨੂੰ ਤੁਰ ਗਏ। ਹਾਲੇ ਪਿੰਡੋਂ ਦੂਰ ਹੀ ਸਨ ਕਿ ਰਹਿਰਾਸ ਦਾ ਵੇਲਾ ਹੋ ਗਿਆ। ਚਾਰ ਚੁਫੇਰੇ ਜੰਗਲ ਬਹੁਤ ਸੁਹਾਵਣਾ ਸੀ। ਗੁਰੂ ਜੀ ਉੱਥੇ ਹੀ ਠਹਿਰ ਗਏ, ਉੱਥੇ ਹੀ ਡੇਰੇ ਲੱਗ ਗਏ। ਇਸ ਜਗ੍ਹਾ ਦੀ ਸੁੰਦਰਤਾ ਦੇਖ ਕੇ ਗੁਰੂ ਜੀ ਨੇ ਇਸ ਜਗ੍ਹਾ ਦਾ ਨਾਮ ਲੱਖੀ ਜੰਗਲ ਰੱਖਿਆ। ਕੁਝ ਸਮਾਂ ਠਹਿਰਨ ਮਗਰੋਂ ਫੈਸਲਾ ਕੀਤਾ। ਦਾਨ ਸਿੰਘ ਦੇ ਹੁਕਮ ਮੰਨ ਕੇ ਪਿੰਡੋਂ ਅੰਨ ਪਾਣੀ ਲੈ ਆਇਆ। ਜਦੋਂ ਆਲੇ ਦੁਆਲੇ ਸੰਗਤਾਂ ਨੂੰ ਸਤਿਗੁਰੂ ਜੀ ਦੀ ਇਸ ਠਹਿਰ ਦਾ ਪਤਾ ਲੱਗਿਆ ਤਾਂ ਚਿਰਾਂ ਤੋਂ ਵਿਛੜੇ ਸਿੱਖ ਹਜ਼ਾਰਾਂ ਦੀ ਗਿਣਤੀ ਵਿੱਚ ਹੁੰਮ ਹੁਮਾ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਣ ਲੱਗ ਪਏ। ਲੱਖੀ ਜੰਗਲ ਵਿੱਚ ਰੁਕਣਾ। ਗੁਰੂ ਗੋਬਿੰਦ ਸਿੰਘ ਜੀ ਲੱਖੀ ਜੰਗਲ ਵਿੱਚ ਰੁਕੇ ਹੋਏ ਸੀ। ਸੰਗਤਾਂ ਦਾ ਬਹੁਤ ਇਕੱਠ ਹੋਣ ਲੱਗਾ ਸੀ। ਰੋਜ਼ ਦੀਵਾਨ ਲੱਗਦੇ, ਰੋਜ਼ਾਨਾ ਗੁਰਬਾਣੀ ਦਾ ਪਾਠ ਤੇ ਕੀਰਤਨ ਹੋਣ ਲੱਗਾ। ਗੁਰੂ ਸਾਹਿਬ ਜੀ ਕਵੀ ਤੇ ਢਾਡੀ ਵੀ, ਜੋ ਅਨੰਦਪੁਰ ਛੱਡਣ ਵੇਲੇ ਵਿਛੜ ਗਏ ਸਨ, ਉਹ ਵੀ ਲੱਖੀ ਜੰਗਲ ਵਿੱਚ ਆ ਮਿਲੇ। ਫਿਰ ਤੋਂ ਕਵੀ ਦਰਬਾਰ ਲੱਗਣ ਲੱਗਾ, ਕਥਾ ਵਿਖਿਆਨ ਹੋਣ ਲੱਗੇ, ਢਾਡੀ ਦਰਬਾਰ ਲੱਗਣ ਲੱਗੇ, ਯੋਧਿਆਂ ਦੀਆਂ ਵਾਰਾਂ ਗਾਈਆਂ ਜਾਣ ਲੱਗੀਆਂ। ਲੱਖੀ ਜੰਗਲ ਵਿੱਚ ਅਨੰਦਪੁਰ ਦਾ ਨਜ਼ਾਰਾ ਬੱਝ ਗਿਆ ਸੀ। ਚਿਰਾਂ ਦੇ ਵਿਛੜੇ ਪਿੱਛੋਂ ਹੋਏ ਮਿਲਾਪ ਦੇ ਮੌਕੇ 'ਤੇ ਰਚੀਆਂ ਕਵਿਤਾਵਾਂ ਬੜੀਆਂ ਦਰਦ ਭਰੀਆਂ ਸਨ। ਸਤਿਗੁਰੂ ਜੀ ਦੀ ਸਰਲ ਸੁਭਾਵਿਕ ਰਚਨਾ ਸਭ ਤੋਂ ਵਧੀਆ ਸੀ। ਸੁਣ ਕੇ ਜਦ ਮਾਹੀ ਦਾ ਮੀਂਹ ਪਾਣੀ ਕਾ ਮੁੱਤੋ ਨੇ, ਕਿਸੇ ਨਾਲ ਰਲੀਆਂ ਕਾਈਂ ਕੋਈ ਕੀ ਸੋਕ ਪੀਓ ਨੇ, ਗਿਆ ਫਿਰਾਕ ਮਿਲਿਆ ਮਿੱਤ ਮਾਹੀ ਤਾਹੀ ਸ਼ੁਕਰ ਕੀਤੋ ਨੇ। ਸਾਬੋ ਕੀ ਤਲਵੰਡੀ ਜਾਣਾ। ਲੱਖੀ ਜੰਗਲ ਵਿੱਚ ਚੋਖਾ ਚਿਰ ਅਨੰਦਪੁਰ ਵਾਂਗ ਰੌਣਕਾਂ ਲੱਗੀਆਂ ਰਹੀਆਂ। ਗੁਰੂ ਜੀ ਕਾਫ਼ੀ ਸਮਾਂ ਲੱਖੀ ਜੰਗਲ ਵਿੱਚ ਰਹੇ। ਇੱਥੋਂ ਤੁਰ ਕੇ ਆਪ ਜੀ ਨਾਮਦਾਨ ਦਾ ਉਪਦੇਸ਼ ਦਿੰਦੇ ਹੋਏ, ਧਰਮ ਤੇ ਗੁਰਬਾਣੀ ਦਾ ਪ੍ਰਚਾਰ ਕਰਦੇ ਹੋਏ ਤਲਵੰਡੀ ਸਾਬੋ ਪਹੁੰਚੇ। ਇੱਥੇ ਭਾਈ ਡੱਲਾ ਜੀ ਸਭ ਤੋਂ ਮਸ਼ਹੂਰ ਬੰਦਾ ਸੀ। ਉਹ ਇੱਕ ਕਿਸਮ ਦਾ ਇੱਥੋਂ ਦਾ ਰਾਜਾ ਸੀ। ਉਸ ਦੇ ਪਿੰਡ ਦੇ ਆਲੇ ਦੁਆਲੇ ਦੇ ਲੋਕ ਉਸ ਦਾ ਹੁਕਮ ਮੰਨਦੇ ਸੀ।
ਜਦ ਭਾਈ ਡੱਲਾ ਜੀ ਗੁਰੂ ਜੀ ਦੇ ਆਉਂਦਿਆਂ ਦੀ ਖ਼ਬਰ ਮਿਲੀ ਤਾਂ ਉਹ 400-500 ਹਥਿਆਰਬੰਦ ਜਵਾਨ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜੀ ਆਇਆਂ ਕਹਿਣ ਲਈ ਮੂਹਰੇ ਆ ਕੇ ਜਾ ਮਿਲਿਆ। ਭਾਈ ਡੱਲਾ ਜੀ ਨੇ ਬਹੁਤ ਸਾਰੀਆਂ ਮੋਹਰਾਂ ਤੇ ਇੱਕ ਘੋੜਾ ਸਤਿਗੁਰੂ ਜੀ ਨੂੰ ਭੇਟਾ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਪਿੰਡ ਪਹੁੰਚੇ ਤਾਂ ਇੱਕ ਜਗ੍ਹਾ ਠਹਿਰ ਗਏ। ਇਹ ਉਹ ਜਗ੍ਹਾ ਸੀ ਜਿਸ ਨੂੰ ਕਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਭਾਂਗ ਲਾਏ ਸੀ। ਤੰਬੂ ਲੱਗੇ ਗਏ ਤੇ ਡੇਰਾ ਲੱਗ ਗਿਆ। ਇਸ ਜਗ੍ਹਾ ਦਾ ਨਾਮ ਗੁਰੂ ਸਾਹਿਬ ਜੀ ਨੇ ਦਮਦਮਾ ਰੱਖਿਆ। ਭਾਈ ਡੱਲਾ ਜੀ ਦੀ ਸਲਾਹ ਦੇ ਅਨੁਸਾਰ ਗੁਰੂ ਸਾਹਿਬ ਜੀ ਨੇ ਬਾਕੀ ਤਨਖਾਹੀਆਂ ਨੂੰ ਵੀ ਤਨਖਾਹ ਦੇ ਕੇ ਵਿਦਾ ਕਰ ਦਿੱਤਾ ਗਿਆ। ਇੱਥੇ ਵੀ ਦੂਰ ਦੂਰੋਂ ਸੰਗਤਾਂ ਆ ਕੇ ਜੁੜਨ ਲੱਗੀਆਂ। ਤਲਵੰਡੀ ਸਾਬੋ ਵਿੱਚ ਵੀ ਅਨੰਦਪੁਰ ਸਾਹਿਬ ਵਾਂਗ ਰੌਣਕਾਂ ਲੱਗਣ ਲੱਗੀਆਂ। ਇੱਕ ਦਿਨ ਸਵੇਰੇ ਦੇ ਦੀਵਾਨ ਦੀ ਸਮਾਪਤੀ ਤੇ ਮਗਰੋਂ ਭਾਈ ਡੱਲਾ ਜੀ ਨੂੰ ਗੁਰੂ ਸਾਹਿਬ ਜੀ ਉੱਤੇ ਆਏ ਸਰੀਰਕ ਕਸ਼ਟਾਂ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਕਿਹਾ, ਸਤਿਗੁਰੂ ਜੀ, ਜੇ ਜੰਗ ਵੇਲੇ ਸਾਨੂੰ ਯਾਦ ਕੀਤਾ ਹੁੰਦਾ ਤਾਂ ਮੇਰੇ ਇਹਨਾਂ ਜਵਾਨਾਂ ਨੇ ਤੁਰਕਾਂ ਦੇ ਬੁਥਾੜ ਭੰਨ ਨਾਸਾਂ ਭੰਨ ਦੇਣੀਆਂ ਸੀ। ਭਾਈ ਡੱਲੇ ਦੇ ਜਵਾਨਾਂ ਨੂੰ ਪਰਖਣਾ। ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਕਿਹਾ, ਡੱਲਿਆ, ਤੇਰੇ ਜਵਾਨਾਂ ਦੇ ਸਰੀਰ ਤਾਂ ਬਹੁਤ ਵਧੀਆ ਨੇ, ਪਰ ਇਹਨਾਂ ਵਿੱਚ ਉਹ ਸੱਚਾ ਤੇ ਸੁੱਚਾ ਬੀਰ ਰਸ ਤੇ ਭਰੋਸਾ ਨਹੀਂ ਜੋ ਅੰਮ੍ਰਿਤ ਛਕਿਆਂ ਖਾਲਸੇ ਵਿੱਚ ਪੈਦਾ ਹੁੰਦਾ ਹੈ। ਭਾਈ ਡੱਲੇ ਨੇ ਕਿਹਾ, ਸਤਿਗੁਰੂ ਜੀ, ਸੂਰਮਗਤੀ ਤਾਂ ਡੌਲਿਆਂ ਤੇ ਸਰੀਰ ਦੇ ਆਸਰੇ ਹੁੰਦੀ ਏ। ਵੇਖੋ ਤਾਂ ਸਹੀ ਇਹਨਾਂ ਦੇ ਸਰੀਰ ਵੱਲ, ਜੇ ਕਿਤੇ ਆਪ ਜੀ ਇਹਨਾਂ ਨੂੰ ਮੌਕਾ ਦਿੱਤਾ ਹੁੰਦਾ, ਦੇਖਦੇ ਇਹਨਾਂ ਦੇ ਹੱਥ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਡੱਲਿਆ, ਜੋ ਹੋਇਆ ਸੋ ਹੋਇਆ, ਅੱਗੇ ਤੋਂ ਧਿਆਨ ਰੱਖਿਓ ਤੇ ਮੌਕਾ ਬਣੇ ਤਾਂ ਨਿੱਤਰਿਓ। ਫਿਰ ਇੱਕ ਦਿਨ ਲਾਹੌਰ ਤੋਂ ਕੁਝ ਸੰਗਤਾਂ ਦਰਸ਼ਨਾਂ ਲਈ ਪਹੁੰਚ ਗਈਆਂ। ਉਹਨਾਂ ਵਿੱਚੋਂ ਇੱਕ ਸਿੱਖ ਨੇ ਗੁਰੂ ਜੀ ਨੂੰ ਬਹੁਤ ਵਧੀਆ ਬੰਦੂਕ ਭੇਂਟ ਕੀਤੀ। ਸਤਿਗੁਰੂ ਜੀ ਬੰਦੂਕ ਦੀ ਬਣਤਰ ਦੇਖ ਕੇ ਬਹੁਤ ਖੁਸ਼ ਹੋਏ। ਗੁਰੂ ਜੀ ਨੇ ਕਿਹਾ, ਡੱਲਿਆ, ਅਸਾਂ ਇਸ ਬੰਦੂਕ ਦੀ ਮਾਰ ਜਾਂਚਣੀ ਹੈ ਤੇ ਨਿਸ਼ਾਨਾ ਪਰਖਣਾ ਹੈ। ਆਪਣੇ ਸੂਰਮਿਆਂ ਨੂੰ ਕਹੋ ਕਿ ਦੋ ਜਾਣੇ ਇੱਕ ਦੂਜੇ ਤੋਂ 40 ਗਜ ਦੀ ਵਿੱਥ 'ਤੇ ਮੇਰੇ ਸਾਹਮਣੇ ਖੜ੍ਹੇ ਹੋ ਜਾਣ। ਡੱਲੇ ਨੇ ਆਪਣੇ ਜਵਾਨਾਂ ਨੂੰ ਕਿਹਾ ਖੜ੍ਹਨ ਲਈ, ਪਰ ਕੋਈ ਨਹੀਂ ਨਿੱਤਰਿਆ। ਡੱਲੇ ਨੇ ਬਹੁਤ ਸਮਝਾਇਆ, ਪਰ ਸਭ ਮਰਨ ਤੋਂ ਡਰਨ ਲੱਗੇ। ਗੁਰੂ ਜੀ ਨੇ ਕਿਹਾ, ਜਿਹੜੇ ਦੋ ਸਿੱਖ ਖੜ੍ਹੇ ਨੇ, ਉਹਨਾਂ ਨੂੰ ਕਹੋ ਕਿ ਇੱਕ ਸਿੱਖ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਚਾਹੀਦਾ ਹੈ। ਸਤਿਗੁਰੂ ਜੀ ਦਾ ਹੁਕਮ ਸੁਣਦਿਆਂ ਹੀ ਦੋਵੇਂ ਸਿੱਖ ਇੱਕ ਦੂਜੇ ਤੋਂ ਮੂਹਰੇ ਭੱਜੇ ਆਏ। ਇੱਕ ਕਹੇ, ਹੁਕਮ ਮੈਂ ਪਹਿਲਾਂ ਸੁਣਿਆ, ਦੂਜਾ ਕਹੇ, ਪਹਿਲਾਂ ਮੈਂ ਸੁਣਿਆ। ਗੁਰੂ ਸਾਹਿਬ ਜੀ ਨੇ ਦੋਵਾਂ ਨੂੰ ਇੱਕ ਦੂਜੇ ਦੇ ਪਿੱਛੇ ਖੜ੍ਹੇ ਹੋਣ ਦਾ ਹੁਕਮ ਦਿੱਤਾ। ਉਹ ਦੋਵੇਂ ਛਾਤੀਆਂ ਤਾਣ ਕੇ ਖੜ੍ਹੇ ਹੋ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨਾ ਸੇਧ ਕੇ ਬੰਦੂਕ ਦਾ ਘੋੜਾ ਨੱਪ ਦਿੱਤਾ। ਸਿੱਖ ਅਡੋਲ ਰਹੇ। ਗੋਲੀ ਦੋਵਾਂ ਸਿੱਖਾਂ ਨੂੰ ਸਿਰ ਉੱਪਰ ਦੀ ਲੰਘ ਗਈ। ਇਹ ਤੇ ਸਤਿਗੁਰੂ ਜੀ ਨੇ ਸਾਜੇ ਖਾਲਸਾ ਪੰਥ ਦੇ ਸਿੱਖ ਤੇ ਧੰਨ ਸਤਿਗੁਰੂ ਜੀ ਦੀ ਸਿੱਖ। ਡੱਲਾ ਸਿੰਘਾਂ ਦਾ ਸਿਦਕ, ਨਿਰਭੈਰਤਾ, ਕੁਰਬਾਨੀ ਦਾ ਹੌਸਲਾ ਦੇਖ ਕੇ ਦੰਗ ਰਹਿ ਗਿਆ। ਉਸ ਦਾ ਹੰਕਾਰ ਦੂਰ ਹੋ ਗਿਆ। ਗੁਰੂ ਸਾਹਿਬ ਜੀ ਦਾ ਉਪਦੇਸ਼ ਮੰਨ ਕੇ ਉਸ ਨੇ ਅੰਮ੍ਰਿਤ ਛਕਿਆ। ਡੱਲੇ ਤੋਂ ਭਾਈ ਡੱਲਾ ਸਿੰਘ ਬਣ ਗਿਆ। ਹਜ਼ਾਰਾਂ ਹੋਰਾਂ ਵੀ ਅੰਮ੍ਰਿਤ ਛਕ ਕੇ ਸਿੱਖ ਸਜ ਗਏ। ਜਦੋਂ ਸਤਿਗੁਰੂ ਜੀ ਤਲਵੰਡੀ ਸਾਬੋ ਵਿਖੇ ਹੀ ਸਨ ਤਾਂ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਤੋਂ ਦਮਦਮਾ ਸਾਹਿਬ ਵਿਖੇ ਆ ਪੁੱਜੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਗੁਰੂ ਜੀ ਨੇ ਦੱਸਿਆ ਕਿ ਉਹ ਚਾਰੇ ਅਕਾਲ ਪੁਰਖ ਪਿਤਾ ਦੀ ਗੋਦ ਵਿੱਚ ਜਾ ਬਿਰਾਜੇ ਹਨ। ਸਤਿਗੁਰੂ ਜੀ ਸਾਹਮਣੇ ਸਜੇ ਸਿੰਘਾਂ ਵੱਲ ਇਸ਼ਾਰਾ ਕਰਦੇ ਕਿਹਾ, ਸਾਡਾ ਪੁੱਤਰ ਖਾਲਸਾ ਪੰਥ ਜਿਉਂਦਾ ਹੈ, ਸਦਾ ਜਿਉਂਦਾ ਰਹੂਗਾ। ਦਮਦਮਾ ਸਾਹਿਬ ਵਿਖੇ ਹੀ ਸ੍ਰੀ ਗੋਬਿੰਦ ਸਿੰਘ ਜੀ ਨੇ ਆਦਿ ਸ੍ਰੀ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਵਾਈ। ਭਾਈ ਮਨੀ ਸਿੰਘ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਣ ਦੀ ਜ਼ਿੰਮੇਵਾਰੀ ਸੌਂਪੀ। ਇਸ ਬੀੜ ਵਿੱਚ ਸਤਿਗੁਰੂ ਜੀ ਨੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਸ਼ਾਮਲ ਕੀਤਾ। ਇਸ ਮਹਾਨ ਕਾਰਜ ਨੂੰ ਸੰਪੂਰਨ ਕਰਕੇ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਨੂੰ ਕਈ ਵਰ ਦਿੱਤੇ। ਹੋਰ ਵੀ ਜੋ ਗੁਰਬਾਣੀ ਸਾਹਿਤ ਜੋ ਕਵੀ ਵਿਦਵਾਨ ਲਿਖਾਰੀਆਂ ਨੂੰ ਯਾਦ ਸੀ, ਉਹ ਸਾਹਿਤ ਵੀ ਇੱਥੇ ਹੀ ਲਿਖਿਆ ਗਿਆ। ਕਈ ਵਾਰ ਸਤਿਗੁਰੂ ਜੀ ਕਲਮਾਂ ਘੜ ਘੜ ਕੇ ਕਹਿੰਦੇ ਹਨ ਕਿ ਇਹ ਲਿਖਣਹਾਰ ਹੈ। ਇੱਕ ਕਾਸ਼ੀ ਪੂਰਬ ਵਿੱਚ ਹੈ, ਇੱਕ ਕਾਸ਼ੀ ਪੰਜਾਬ ਵਿੱਚ ਹੈ। ਇਹ ਗੁਰੂ ਕੀ ਕਾਸ਼ੀ ਹੈ। ਇੱਥੇ ਹੀ ਗੁਰੂ ਜੀ ਨੇ ਹੋਰ ਵੀ ਕਈ ਬਚਨ ਕੀਤੇ ਤੇ ਵਰ ਦਿੱਤੇ ਸੀ।
ਸਤਿਨਾਮ ਸ੍ਰੀ ਵਾਹਿਗੁਰੂ। ਦਮਦਮੇ ਸਾਹਿਬ ਤੋਂ ਕੂਚ ਕਰਨਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ 9 ਮਹੀਨੇ ਰਹੇ ਤੇ ਇੱਥੋਂ ਅੱਗੇ ਜਾਣ ਬਾਰੇ ਸੋਚਿਆ ਤੇ ਦਮਦਮਾ ਸਾਹਿਬ ਤੋਂ ਕੂਚ ਕਰਨ ਦੀ ਤਿਆਰੀ ਕਰਨ ਲੱਗੇ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਵੱਲ ਵਾਪਸ ਭੇਜ ਦਿੱਤਾ। ਆਪ ਜੀ ਰਾਜਪੂਤਾਨੇ ਵੱਲ ਨੂੰ ਚੱਲ ਪਏ। ਸਤਿਗੁਰੂ ਜੀ ਰਸਤੇ ਵਿੱਚ ਜਾਂਦੇ ਹੋਏ ਥਾਂ-ਥਾਂ ਤੇ ਸਿੱਖੀ ਤੇ ਗੁਰਬਾਣੀ ਦਾ ਪ੍ਰਚਾਰ ਕਰਦੇ ਹੋਏ ਆਪ ਜੀ ਦੇ ਦਾਦੂ ਦੁਆਰਾ ਪੁੱਜੇ ਤੇ ਉੱਥੋਂ ਦੇ ਮਹੰਤਾਂ ਨੂੰ ਸੁਰਮਤਾਈ ਦਾ ਉਪਦੇਸ਼ ਦਿੱਤਾ। ਇੱਥੋਂ ਚੱਲ ਕੇ ਗੁਰੂ ਸਾਹਿਬ ਜੀ ਮੰਗੌਰ ਪੁੱਜੇ ਤਾਂ ਖ਼ਬਰ ਮਿਲੀ ਕਿ ਔਰੰਗਜ਼ੇਬ ਮਰ ਗਿਆ ਹੈ, ਉਸ ਦੇ ਪੁੱਤਰਾਂ ਵਿੱਚ ਤਖ਼ਤ ਲਈ ਝਗੜਾ ਹੋ ਰਿਹਾ ਹੈ। ਬਾਦਸ਼ਾਹ ਸ਼ਾਹ ਨੇ ਨੰਦ ਲਾਲ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਸਹਾਇਤਾ ਤੇ ਅਸ਼ੀਰਵਾਦ ਮੰਗਿਆ। ਬਾਦਸ਼ਾਹ ਸ਼ਾਹ ਆਪਣੇ ਪਿਤਾ ਨਾਲੋਂ ਚੰਗਾ ਤੇ ਖੁੱਲ੍ਹਦਿਲੇ ਸੁਭਾਅ ਦਾ ਮਾਲਕ ਸੀ। ਬਾਦਸ਼ਾਹ ਸ਼ਾਹ ਦੀ ਸਹਾਇਤਾ ਕਰਨੀ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਧਰਮ ਸਿੰਘ ਜੀ ਦੀ ਜਥੇਦਾਰੀ ਹੇਠ ਇੱਕ ਜੱਥਾ ਬਹਾਦਰ ਸ਼ਾਹ ਦੀ ਮਦਦ ਲਈ ਭੇਜਿਆ। ਜਾਜੂ ਦੇ ਮੁਕਾਮ ਤੇ ਦੋਹਾਂ ਭਰਾਵਾਂ ਬਹਾਦਰ ਸ਼ਾਹ ਤੇ ਆਜ਼ਮ ਵਿੱਚ ਜੰਗ ਹੋਈ, ਜਿਸ ਵਿੱਚ ਆਜ਼ਮ ਮਾਰਿਆ ਗਿਆ ਤੇ ਬਹਾਦਰ ਸ਼ਾਹ ਦੀ ਜਿੱਤ ਹੋਈ। ਉਹ ਦਿੱਲੀ ਦਾ ਬਾਦਸ਼ਾਹ ਬਣ ਗਿਆ। ਬਾਦਸ਼ਾਹ ਸ਼ਾਹ ਨੇ ਗੁਰੂ ਜੀ ਨੂੰ ਆਗਰੇ ਜਾ ਕੇ ਦਰਸ਼ਨ ਦੇਣ ਲਈ ਬੇਨਤੀ ਕੀਤੀ। ਸਤਿਗੁਰੂ ਜੀ ਬਾਦਸ਼ਾਹ ਨੂੰ ਜੁਲਾਈ 1707 ਵਿੱਚ ਆਗਰੇ ਜਾ ਕੇ ਮਿਲੇ। ਗੁਰੂ ਸਾਹਿਬ ਜੀ ਦਾ ਬਹਾਦਰ ਸ਼ਾਹ ਨੇ ਬਹੁਤ ਮਾਣ ਸਤਿਕਾਰ ਕੀਤਾ। ਆਪ ਜੀ ਨੂੰ ਕੀਮਤੀ ਵਸਤਾਂ ਭੇਟ ਕੀਤੀਆਂ। ਜਦੋਂ ਬਹਾਦਰ ਸ਼ਾਹ ਨੂੰ ਸਰਹੰਦ ਦੇ ਸੂਬੇ ਵੱਲੋਂ ਕੀਤੀਆਂ ਵਧੀਕੀਆਂ ਦਾ ਪਤਾ ਲੱਗਿਆ, ਉਹ ਸਤਿਗੁਰੂ ਜੀ ਨਾਲ ਹਮਦਰਦੀ ਪ੍ਰਗਟ ਕੀਤੀ ਤੇ ਸਰਹੰਦ ਦੇ ਸੂਬੇਦਾਰ ਨੂੰ ਸਜ਼ਾ ਦੇਣ ਦਾ ਭਰੋਸਾ ਦਿਵਾਇਆ।
ਗੁਰੂ ਜੀ ਦਾ ਦੱਖਣ ਵੱਲ ਨੂੰ ਕੂਚ ਕਰਨਾ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੁਝ ਸਮੇਂ ਬਾਅਦ ਰਾਜਪੂਤਾਨਾ ਤੋਂ ਦੱਖਣ ਵੱਲ ਨੂੰ ਤੁਰ ਪਏ। ਇੱਥੋਂ ਗੁਰੂ ਸਾਹਿਬ ਜੀ ਰਾਜਸਥਾਨ ਵਿੱਚ ਨਰਾਇਣਗੜ੍ਹ ਗਏ। ਰਸਤੇ ਵਿੱਚ ਜਿੱਥੇ ਵੀ ਰੁਕੇ, ਆਪ ਜੀ ਨੇ ਧਰਮ ਤੇ ਗੁਰਬਾਣੀ ਦਾ ਪ੍ਰਚਾਰ ਕੀਤਾ। ਦਰਸ਼ਨਾਂ ਨੂੰ ਆਈਆਂ ਸੰਗਤਾਂ ਨੂੰ ਨਾਮਦਾਨ ਦਾ ਉਪਦੇਸ਼ ਦਿੱਤਾ। ਇੱਥੋਂ ਗੁਰੂ ਸਾਹਿਬ ਜੀ ਗੁਜਰਾਤ ਪਹੁੰਚੇ। ਇੱਥੋਂ ਅੱਗੇ ਚੱਲ ਕੇ ਗੁਰੂ ਜੀ ਬਹਾਰਨਪੁਰ ਪਹੁੰਚੇ। ਇੱਥੋਂ ਚੱਲ ਕੇ ਗੁਰੂ ਜੀ ਨਾਗਪੁਰ ਵੱਲ ਗਏ। ਇਸ ਤੋਂ ਅੱਗੇ ਦੱਖਣ ਦਾ ਇਲਾਕਾ ਸ਼ੁਰੂ ਹੋ ਗਿਆ। ਇਸ ਇਲਾਕੇ ਕਈਆਂ ਅਸਥਾਨਾਂ 'ਤੇ ਜਿਹੜੇ ਸਾਧੂ ਤੇ ਸੰਤ ਮਹਾਤਮਾ ਸਨ, ਖਾਸ ਕਰਕੇ ਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ, ਉਹਨਾਂ ਨੂੰ ਸਤਿਗੁਰੂ ਜੀ ਨੇ ਉਪਦੇਸ਼ ਦਿੱਤਾ ਕਿ ਉਹ ਆਦਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਣ ਤੇ ਵਿਚਾਰਨ ਦੀ ਸੇਵਾ ਕਰਨ। ਬਹੁਤ ਸਾਰੇ ਇਲਾਕਿਆਂ ਵਿੱਚ ਵਿਚਰਦੇ ਹੋਏ, ਇਤਿਹਾਸਕ ਸ਼ਹਿਰਾਂ ਵਿੱਚ ਵਿਚਰਦੇ ਹੋਏ ਅੰਤ ਸਤਿਗੁਰੂ ਜੀ ਨੰਦੇੜ ਜਾ ਪਹੁੰਚੇ। ਗੁਰੂ ਜੀ ਨੇ ਇੱਥੇ ਹੀ ਟਿਕਣ ਦਾ ਫੈਸਲਾ ਕਰ ਲਿਆ। ਇਸ ਲਈ ਸਿੰਘਾਂ ਨੇ ਤੰਬੂ ਲਾ ਦਿੱਤੇ। ਗੁਰੂ ਜੀ ਦਾ ਲਛਮਣ ਦੇਵ ਵੈਰਾਗੀ ਦੇ ਡੇਰੇ ਪਹੁੰਚਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਵਿਖੇ ਪੱਕਾ ਟਿਕਾਣਾ ਕਰਕੇ ਇੱਕ ਦਿਨ ਗੋਦਾਵਰੀ ਦੇ ਕਿਨਾਰੇ ਸੰਘਣੇ ਜੰਗਲਾਂ ਵਿੱਚ ਚਲਦੇ-ਚਲਦੇ ਇੱਕ ਐਸੀ ਜਗ੍ਹਾ ਪਹੁੰਚੇ, ਜਿਹੜੀ ਪ੍ਰਾਚੀਨ ਕਾਲ ਦੇ ਆਸ਼ਰਮਾਂ ਵਰਗੀ ਸੀ। ਉਹ ਜਗ੍ਹਾ ਬਹੁਤ ਸੁਹਾਵਣੀ ਸੀ। ਗੁਰੂ ਸਾਹਿਬ ਜੀ ਸਿੰਘਾਂ ਦੇ ਨਾਲ ਉਸ ਆਸ਼ਰਮ ਵਿੱਚ ਦਾਖਲ ਹੋਏ। ਉਸ ਸਮੇਂ ਆਸ਼ਰਮ ਵਿੱਚ ਕੋਈ ਨਹੀਂ ਸੀ। ਪੁੱਛਣ 'ਤੇ ਪਤਾ ਲੱਗਾ, ਇਹ ਆਸ਼ਰਮ ਲਛਮਣ ਦੇਵ ਵੈਰਾਗੀ ਦਾ ਹੈ। ਜਦੋਂ ਲਛਮਣ ਦੇਵ ਆਇਆ ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਆਤਮਿਕ ਸ਼ਕਤੀ ਨਾਲ ਜਿੱਤਿਆ ਤੇ ਉਹ ਸਤਿਗੁਰੂ ਜੀ ਦੇ ਚਰਨੀਂ ਲੱਗ ਗਿਆ। ਸਤਿਗੁਰੂ ਜੀ ਦੇ ਚਰਨ ਛੋਹ ਨਾਲ ਉਸ ਦੀ ਆਤਮਾ ਪਵਿੱਤਰ ਹੋ ਗਈ ਤੇ ਕਹਿਣ ਲੱਗਾ, ਗੁਰੂ ਜੀ, ਮੈਨੂੰ ਬਖਸ਼ੋ, ਮੇਰੀਆਂ ਭੁੱਲਾਂ ਬਖਸ਼ੋ, ਮੈਂ ਆਪ ਜੀ ਦਾ ਨਿਮਾਣਾ ਸੇਵਕ ਹਾਂ। ਮੈਂ ਆਪਣੇ ਜੀਵਨ ਵਿੱਚ ਕਿਸੇ ਦਾ ਭਲਾ ਨਹੀਂ ਕਰ ਸਕਿਆ। ਗੁਰੂ ਜੀ ਨੇ ਪੁੱਛਿਆ, ਹੁਣ ਭਲਾਈ ਦਾ ਕੰਮ ਕਰੇਂਗਾ? ਲਛਮਣ ਦੇਵ ਨੇ ਕਿਹਾ, ਜੋ ਹੁਕਮ ਕਰੋਗੇ ਕਰਾਂਗਾ। ਗੁਰੂ ਸਾਹਿਬ ਜੀ ਨੇ ਉਸ ਨੂੰ ਅਨੰਦਪੁਰ ਛੱਡਣ ਤੋਂ ਲੈ ਕੇ ਚਾਰਾਂ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੇ ਸਾਰੀਆਂ ਜੰਗਾਂ ਦੀ ਸਾਰੀ ਕਥਾ ਸੁਣਾਈ। ਇਹ ਸਾਰੇ ਪ੍ਰਸੰਗ ਸੁਣ ਕੇ ਲਛਮਣ ਦੇਵ ਦੀਆਂ ਅੱਖਾਂ ਵਿੱਚੋਂ ਲਹੂ ਉਤਰ ਆਇਆ। ਉਸ ਨੇ ਕਿਹਾ, ਬਸ ਮੈਨੂੰ ਹੁਕਮ ਕਰੋ। ਤਦੋਂ ਸਤਿਗੁਰੂ ਜੀ ਨੇ ਫਰਮਾਇਆ, ਦੇਖ, ਜੇ ਹੁਕਮ ਮੰਨਣਾ ਤਾਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਕੇ ਕੁਝ ਮੇਰੇ ਸਿੰਘਾਂ ਨੂੰ ਨਾਲ ਲੈ ਕੇ ਪੰਜਾਬ ਵੱਲ ਕੂਚ ਜਾ। ਵਾਹਿਗੁਰੂ ਜੀ ਅਕਾਲ ਪੁਰਖ ਤੇਰੀ ਸਹਾਇਤਾ ਕਰਨਗੇ। ਪੰਜਾਬ ਵਿੱਚ ਜਿੰਨੇ ਵੀ ਧਰਮ ਦੇ ਵੈਰੀ ਹਨ, ਉਹਨਾਂ ਦੀ ਸੋਧਨਾ ਕਰ। ਦੱਸੋ, ਇਹ ਗੱਲਾਂ ਪ੍ਰਵਾਨ ਹਨ? ਉਸੇ ਘੜੀ ਲਛਮਣ ਦੇਵ ਨੇ ਕਿਹਾ, ਮੈਨੂੰ ਪ੍ਰਵਾਨ ਹਨ, ਅੰਤਿਮ ਸਾਹ ਤੱਕ ਲੜਾਂਗਾ। ਗੁਰੂ ਸਾਹਿਬ ਜੀ ਨੇ ਉਸ ਨੂੰ ਅੰਮ੍ਰਿਤ ਛਕਾ ਕੇ ਬੰਦਾ ਸਿੰਘ ਬਣਾ ਦਿੱਤਾ ਤੇ ਬੰਦਾ ਸਿੰਘ ਦੇ ਚੇਲੇ ਵੀ ਅੰਮ੍ਰਿਤ ਛਕ ਕੇ ਸਿੰਘ ਸਜ ਗਏ। ਗੁਰੂ ਜੀ ਨੇ ਉਸ ਨੂੰ ਸ਼ਸਤਰ ਦੇ ਕੇ ਆਪਣੇ ਪੰਜ ਸਿੰਘ ਦੇ ਨਾਲ ਪੰਜਾਬ ਵੱਲ ਨੂੰ ਤੋਰਿਆ। ਇਸ ਨਾਲ ਸਤਿਗੁਰੂ ਜੀ ਦੀ ਆਤਮਾ ਨੂੰ ਪ੍ਰਸੰਨਤਾ ਹੋਈ ਕਿ ਅਕਾਲ ਪੁਰਖ ਵੱਲੋਂ ਜਿਹੜੇ ਹੁਕਮ ਲੈ ਕੇ ਆਏ ਸਨ, ਉਹਨਾਂ ਨੂੰ ਜਗਤ ਵਿੱਚ ਪ੍ਰਗਟ ਕਰ ਦਿੱਤਾ ਹੈ। ਗੁਰੂ ਸਾਹਿਬ ਜੀ ਹੁਣ ਹਰ ਵੇਲੇ ਅਕਾਲ ਪੁਰਖ ਦੀ ਉਸਤਤ ਗਾਉਣ ਤੇ ਗੋਦਾਵਰੀ ਦੇ ਕਿਨਾਰੇ ਸ਼ਿਕਾਰ ਖੇਡਣ ਵਿੱਚ ਬਤੀਤ ਕਰਦੇ। ਇਸ ਜਗ੍ਹਾ ਤੇ ਗੁਰਦੁਆਰਾ ਸ਼ਿਕਾਰ ਘਾਟ ਸੁਸ਼ੋਭਿਤ ਹੈ। ਜਦੋਂ ਗੁਰੂ ਜੀ ਦੱਖਣ ਵੱਲ ਨੂੰ ਚੱਲੇ ਸਨ ਤਾਂ ਮਾਤਾ ਸਾਹਿਬ ਕੌਰ ਜੀ ਤੇ ਭਾਈ ਮਨੀ ਸਿੰਘ ਤੇ ਕੁਝ ਹੋਰ ਸਿੰਘ ਗੁਰੂ ਜੀ ਦੇ ਨਾਲ ਨੰਦੇੜ ਆ ਗਏ ਸਨ। ਉਹ ਵੀ ਗੋਦਾਵਰੀ ਦੇ ਕਿਨਾਰੇ ਗੁਰੂ ਸਾਹਿਬ ਜੀ ਦੇ ਨਾਲ ਹੀ ਸਨ। ਕਦੀ-ਕਦੀ ਗੁਰੂ ਜੀ ਦਰਬਾਰ ਵੀ ਲਾਉਂਦੇ ਤੇ ਸੰਗਤਾਂ ਨੂੰ ਗੁਰਬਾਣੀ ਸੁਣਾਉਂਦੇ ਤੇ ਅਰਥ ਭਾਵ ਸਮਝਾਉਂਦੇ ਸੀ। ਗੋਦਾਵਰੀ ਦੇ ਕਿਨਾਰੇ ਤੇ ਦਰਬਾਰ ਲੱਗਣਾ। ਗੋਦਾਵਰੀ ਨਦੀ ਦੇ ਕਿਨਾਰੇ ਤੇ ਦਰਬਾਰ ਲੱਗਣਾ। ਭਾਈ ਮਨੀ ਸਿੰਘ ਜੀ ਵੀ ਬਾਣੀ ਨਾਲ ਬਹੁਤ ਪ੍ਰੇਮ ਕਰਦੇ ਸਨ। ਉਹਨਾਂ ਨੇ ਵੀ ਬਾਣੀ ਨੂੰ ਪੜ੍ਹਨਾ ਤੇ ਵਿਚਾਰਨਾ ਆਰੰਭ ਕਰ ਦਿੱਤਾ ਸੀ। ਭਾਈ ਮਨੀ ਸਿੰਘ ਜੀ ਵੀ ਸਤਿਗੁਰੂ ਜੀ ਪਾਸੋਂ ਅਰਥ ਭਾਵ ਸਮਝਦੇ ਸਨ। ਮਾਤਾ ਸਾਹਿਬ ਕੌਰ ਜੀ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਵਾਇਆ, ਸਾਰੀ ਸੇਵਾ ਸਾਂਭ ਲਈ ਤੇ ਸਾਰਾ ਲੰਗਰ ਆਪਣੀ ਦੇਖ ਰੇਖ ਹੇਠਾਂ ਤਿਆਰ ਕਰਵਾਉਂਦੇ। ਜਿਸ ਜਗ੍ਹਾ ਤੇ ਇਹ ਸੇਵਾ ਚੱਲਦੀ ਸੀ, ਉੱਥੇ ਅੱਜ-ਕੱਲ੍ਹ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਸੁਸ਼ੋਭਿਤ ਹੈ। ਮਾਤਾ ਸਾਹਿਬ ਕੌਰ ਜੀ ਸਵਾ ਪਹਿਰ ਰਾਤ ਰਹਿੰਦਿਆਂ ਉੱਠਦੇ ਤੇ ਇਸ਼ਨਾਨ ਕਰਦੇ, ਨਿਤਨੇਮ ਕਰਨ ਤੋਂ ਬਾਅਦ ਦਰਬਾਰ ਵਿੱਚ ਗੁਰਬਾਣੀ ਕੀਰਤਨ ਸੁਣਦੇ। ਕੀਰਤਨ ਦੀ ਸਮਾਪਤੀ ਤੋਂ ਬਾਅਦ ਮਾਤਾ ਜੀ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਾਉਣ ਲੱਗ ਜਾਣਾ। ਇੰਨੀਂ ਦਿਨੀਂ ਸਤਿਗੁਰੂ ਜੀ ਪ੍ਰਸ਼ਾਦਾ ਇੱਕ ਵੇਲੇ ਛਕਦੇ ਸਨ, ਥੋੜ੍ਹਾ ਸੌਂਦੇ ਸਨ, ਜ਼ਿਆਦਾਤਰ ਆਪਣੇ ਤੰਬੂ ਵਿੱਚ ਇਕਾਂਤ 'ਚ ਰਹਿੰਦੇ। ਗੁਰੂ ਸਾਹਿਬ ਜੀ ਦੇ ਸ਼ਾਂਤਮਈ ਜੀਵਨ ਬਤੀਤ ਕਰਨ ਦੇ ਨਾਲ ਹੀ ਕਈ ਸਿੰਘਾਂ ਦਾ ਜੀਵਨ ਵੀ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਗਿਆ ਸੀ। ਮਾਤਾ ਸਾਹਿਬ ਕੌਰ ਜੀ ਨੂੰ ਵਾਪਸੀ ਦਿੱਲੀ ਭੇਜਣਾ। ਗੋਦਾਵਰੀ ਦੇ ਕਿਨਾਰੇ ਹਰ ਪਾਸੇ ਸਿਮਰਨ ਦੀ ਧੁਨ ਉਤਪੰਨ ਹੁੰਦੀ ਸੀ। ਹਰ ਕੋਈ ਸੰਤ ਸਰੂਪ ਚੌਂਕੜੇ ਮਾਰ ਕੇ ਸਿਮਰਨ ਕਰਦਾ ਰਹਿੰਦਾ। ਗੋਦਾਵਰੀ ਕਿਨਾਰੇ ਨਵੀਂ ਹੀ ਨਗਰੀ ਵਸ ਗਈ ਸੀ। ਉਸ ਦਾ ਨਾਮ ਸੱਚਖੰਡ ਹਜ਼ੂਰ ਸਾਹਿਬ ਹੈ, ਜਿੱਥੇ ਸੱਚਮੁੱਚ ਹੀ ਸੱਚਖੰਡ ਵਰਗੀਆਂ ਰੌਣਕਾਂ ਸਨ। ਗੁਰੂ ਸਾਹਿਬ ਜੀ ਨੇ ਅਨੁਭਵ ਕਰ ਲਿਆ ਸੀ ਕਿ ਅਕਾਲ ਪੁਰਖ ਦਾ ਬੁਲਾਵਾ ਆ ਗਿਆ, ਚੋਲਾ ਛੱਡਣ ਦਾ ਸਮਾਂ ਨਜ਼ਦੀਕ ਹੈ। ਸਤਿਗੁਰੂ ਜੀ ਨੇ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰੀ ਜੀ ਕੋਲ ਦਿੱਲੀ ਵਿਖੇ ਭੇਜਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਜੀ ਤੰਬੂ ਵਿੱਚ ਗਏ। ਉਹਨਾਂ ਨੇ ਆਪਣੇ ਕਮਰ ਕੱਸੇ ਵਿੱਚੋਂ ਪੰਜ ਸ਼ਸਤਰ ਖੜਗ, ਦੋ ਧਾਰੀ, ਖੰਡਾ, ਖੰਜਰ ਤੇ ਦੋ ਕਟਾਰਾਂ ਪ੍ਰਦਾਨ ਕੀਤੀਆਂ। ਸਤਿਗੁਰੂ ਜੀ ਨੇ ਕਿਹਾ ਕਿ ਭਾਈ ਮਨੀ ਸਿੰਘ ਜੀ ਨੂੰ ਸਾਥ ਲਵੋ ਤੇ ਦਿੱਲੀ ਨੂੰ ਮੁੜ ਜਾਓ। ਮਾਤਾ ਜੀ ਨੇ ਬੇਨਤੀਆਂ ਕੀਤੀਆਂ ਕਿ ਵਿਛੋੜਾ ਨਾ ਪਾਓ, ਮੈਂ ਆਪ ਜੀ ਦੇ ਚਰਨਾਂ ਵਿੱਚ ਸਵਾਸ ਤਿਆਗਣਾ ਚਾਹੁੰਦੀ ਹਾਂ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਆਪ ਜੀ ਖਾਲਸੇ ਦਾ ਮਾਤਾ ਜੀ ਹੋ ਤੇ ਤੁਹਾਡਾ ਪੁੱਤਰ ਹੈ ਖਾਲਸਾ ਪੰਥ। ਅਸਾਂ ਤੁਸਾਂ ਦੀ ਝੋਲੀ ਵਿੱਚ ਖਾਲਸਾ ਪੰਥ ਨੂੰ ਪਾਇਆ ਹੈ, ਕਈ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਵਧੇਗਾ ਖਾਲਸਾ। ਇਸ ਲਈ ਆਪ ਜੀ ਨੇ ਹਾਲੇ ਬਹੁਤ ਫਰਜ਼ ਨਿਭਾਉਣੇ ਨੇ, ਇਸ ਲਈ ਆਪ ਜੀ ਦਿੱਲੀ ਵੱਲ ਨੂੰ ਚਾਲੇ ਪਾਓ। ਮਾਤਾ ਸਾਹਿਬ ਕੌਰ ਉਦਾਸ ਮਨ ਨਾਲ ਦਿੱਲੀ ਵੱਲ ਚੱਲ ਪਏ। ਉਸੇ ਵੇਲੇ ਭਾਈ ਮਨੀ ਸਿੰਘ ਨੇ ਉਦਾਸ ਸਨ, ਕਿਉਂਕਿ ਉਹ ਵੀ ਆਪਣੇ ਪ੍ਰੀਤਮ ਪਿਆਰੇ ਸਤਿਗੁਰੂ ਜੀ ਤੋਂ ਵਿਛੜਨਾ ਨਹੀਂ ਚਾਹੁੰਦੇ ਸਨ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਮਾਤਾ ਸਾਹਿਬ ਕੌਰ ਜੀ ਦੇ ਨਾਲ ਉਦਾਸ ਚਿੱਤ ਹੋ ਕੇ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ।
ਜੋਤੀ ਜੋਤ ਸਮਾਉਣਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਹਾਦਰ ਸ਼ਾਹ ਨਾਲ ਵੱਧਦਾ ਮੇਲ ਮਿਲਾਪ ਦੇਖ ਕੇ ਸੂਬਾ ਸਰਹੰਦ ਦੇ ਵਜ਼ੀਰ ਖਾਨ ਨੂੰ ਬਹੁਤ ਤਕਲੀਫ਼ ਹੋ ਰਹੀ ਸੀ, ਕਿਉਂਕਿ ਉਸ ਨੇ ਹੀ ਸਤਿਗੁਰੂ ਜੀ ਨੂੰ ਕਸ਼ਟ ਪਹੁੰਚਾਏ ਸੀ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਸੀ। ਉਸ ਨੂੰ ਡਰ ਸੀ ਕਿ ਜੇ ਗੁਰੂ ਸਾਹਿਬ ਵਿੱਚ ਤੇ ਬਹਾਦਰ ਸ਼ਾਹ ਵਿੱਚ ਪੂਰੀ ਪੂਰੀ ਸੁਲ੍ਹਾ ਸਫਾਈ ਹੋ ਗਈ ਤਾਂ ਮੇਰੀ ਖੈਰ ਨਹੀਂ। ਉਸ ਦੀਆਂ ਕੀਤੀਆਂ ਸਖਤ ਵਧੀਕੀਆਂ ਬਾਰੇ ਸੁਣ ਕੇ ਔਰੰਗਜ਼ੇਬ ਵਰਗੇ ਕੱਟੜ ਤੇ ਪੱਥਰ ਦਿਲ ਔਰੰਗਜ਼ੇਬ ਨੇ ਵੀ ਹੁਕਮ ਜਾਰੀ ਕਰ ਦਿੱਤਾ ਸੀ ਕਿ ਗੁਰੂ ਸਾਹਿਬ ਨੂੰ ਤੰਗ ਨਾ ਕੀਤਾ ਜਾਵੇ ਤੇ ਉਹਨਾਂ ਦੀ ਜ਼ਬਤ ਕੀਤੀ ਹੋਈ ਜਾਇਦਾਦ ਵਿੱਚੋਂ ਖਰਚ ਦਿੱਤਾ ਜਾਵੇ। ਬਹਾਦਰ ਸ਼ਾਹ ਜ਼ਫਰ ਨੇ ਵੀ ਹੁਕਮ ਜਾਰੀ ਕਰ ਦਿੱਤਾ ਸੀ, ਗੁਰੂ ਗੋਬਿੰਦ ਸਿੰਘ ਨੂੰ 300 ਮੋਹਰਾਂ ਰੋਜ਼ਾਨਾ ਦਿੱਤੀਆਂ ਜਾਣ। ਇਹਨਾਂ ਸਭ ਗੱਲਾਂ ਨਾਲ ਵਜ਼ੀਰ ਖਾਨ ਨੂੰ ਆਪਣੀ ਜਾਨ ਦਾ ਫਿਕਰ ਪੈ ਗਿਆ। ਉਸ ਦੇ ਮਨ ਵਿੱਚ ਪੱਕੀ ਧਾਰ ਲਈ, ਜਦੋਂ ਤੱਕ ਗੁਰੂ ਸਾਹਿਬ ਜੀ ਚੜ੍ਹਦੀ ਕਲਾ ਵਿੱਚ ਰਹਿਣਗੇ ਤਾਂ ਮੈਨੂੰ ਹਰ ਵੇਲੇ ਖ਼ਤਰਾ ਹੀ ਖ਼ਤਰਾ। ਇਸ ਲਈ ਉਸ ਨੇ ਗੁਰੂ ਜੀ ਨੂੰ ਖ਼ਤਮ ਕਰਵਾਉਣ ਦਾ ਫੈਸਲਾ ਕੀਤਾ। ਇਸ ਕੰਮ ਲਈ ਉਸ ਨੇ ਦੋ ਪਠਾਣ ਭੇਜੇ। ਉਹ ਨੰਦੇੜ ਪੁੱਜੇ। ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਸ਼ਰਧਾਲੂ ਬਣ ਕੇ ਹਾਜ਼ਰ ਹੋਣ ਲੱਗ ਗਏ ਸਨ। ਉਹ ਦੋਵੇਂ ਮੌਕੇ ਦੀ ਭਾਲ ਵਿੱਚ ਸਨ। ਇੱਕ ਦਿਨ ਰਹਿਰਾਸ ਦੇ ਸਮੇਂ ਦੀਵਾਨ ਤੋਂ ਪਿੱਛੋਂ ਗੁਰੂ ਸਾਹਿਬ ਜੀ ਜਾ ਬਿਰਾਜੇ ਤਾਂ ਇੱਕ ਸੇਵਕ ਕੋਲ ਸੀ। ਇਹ ਦੋਵੇਂ ਪਠਾਣ ਵੀ ਗੁਰੂ ਸਾਹਿਬ ਜੀ ਪਾਸ ਬੈਠੇ ਸਨ। ਇਨ੍ਹਾਂ ਵਿੱਚੋਂ ਇੱਕ ਨੇ ਮੌਕਾ ਦੇਖ ਕੇ ਗੁਰੂ ਸਾਹਿਬ ਜੀ ਦੀ ਵੱਖੀ ਵਿੱਚ ਛੁਰਾ ਖੋਭ ਦਿੱਤਾ। ਗੁਰੂ ਸਾਹਿਬ ਨੇ ਦੂਜੇ ਪਠਾਣ ਨੂੰ ਤਲਵਾਰ ਨਾਲ ਮਾਰ ਦਿੱਤਾ। ਉਸ ਨੂੰ ਵਾਰ ਕਰਨ ਦਾ ਮੌਕਾ ਹੀ ਨਹੀਂ ਦਿੱਤਾ। ਜਿਹੜਾ ਪਹਿਲਾ ਪਠਾਣ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਨੂੰ ਸਿੱਖਾਂ ਨੇ ਮਾਰ ਮੁਕਾਇਆ। ਗੁਰੂ ਸਾਹਿਬ ਜੀ ਦਾ ਜ਼ਖ਼ਮ ਹੌਲੀ-ਹੌਲੀ ਠੀਕ ਹੋਣ ਲੱਗਾ ਸੀ। ਆਸ ਸੀ ਕਿ ਸਤਿਗੁਰੂ ਜੀ ਠੀਕ ਹੋ ਜਾਣਗੇ। ਕੁਝ ਦਿਨਾਂ ਬਾਅਦ ਗੁਰੂ ਜੀ ਇੱਕ ਸਖ਼ਤ ਕਮਾਨ ਨੂੰ ਚਿੱਲਾ ਚੜ੍ਹਾਉਣ ਲੱਗੇ ਤਾਂ ਜ਼ਖ਼ਮ ਫਿਰ ਤੋਂ ਖੁੱਲ੍ਹ ਗਿਆ। ਗੁਰੂ ਸਾਹਿਬ ਨੇ ਆਪਣਾ ਸੱਚਖੰਡ ਵਾਪਸੀ ਦਾ ਸਮਾਂ ਪ੍ਰਤੀਤ ਕੀਤਾ ਤਾਂ ਆਪ ਨੇ ਪੰਜ ਮੋਹਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ ਤੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਸੌਂਪ ਦਿੱਤੀ। ਹੁਕਮ ਜਾਰੀ ਕੀਤਾ, ਹੁਣ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਖਾਲਸੇ ਦੇ ਗੁਰੂ ਹੋਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਸੌਂਪਣ ਤੋਂ ਅਗਲੇ ਦਿਨ 7 ਅਕਤੂਬਰ 1708 ਈਸਵੀ ਵਿੱਚ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ। ਉਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਸੁਸ਼ੋਭਿਤ ਹੈ। ਇਹ ਖਾਲਸਾ ਪੰਥ ਦਾ ਚੌਥਾ ਤਖ਼ਤ ਹੈ। ਵਾਹਿਗੁਰੂ ਜੀਓ।
ਕੋਈ ਗਲਤੀ ਹੋਈ ਤਾਂ ਮਾਫ ਕਰਨਾ ਸੱਚੇ ਪਾਤਸ਼ਾਹ ਜੀਓ। ਅਗਲਾ ਭਾਗ ਅਸੀਂ ਲੈ ਕੇ ਆਵਾਂਗੇ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ। ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਲਾਈਕ ਕਰਨਾ ਜ਼ਰੂਰ, ਸ਼ੇਅਰ ਕਰਨੀ। ਸਤਿਨਾਮ ਸ੍ਰੀ ਵਾਹਿਗੁਰੂ।